ਤਸੀਂ ਦੇਖ ਰਹੇ ਹੋ ਦੇ ਅਨਸਰ ਟੀਵੀ ਮੈਂ ਹਾਂ ਸੰਦੀਪ ਸ਼ਰਮਾ ਸੋ ਨੈਸ਼ਨਲ ਕਮਿਸ਼ਨ ਫਾਰ ਸਫਾਈ ਕਰਮਚਾਰੀ ਯੂਨੀਅਨ ਮਿਨਿਸਟਰ ਐਮ ਬੈਂਕੇਟੇਸ਼ ਆਈ ਵਿਸ਼ੇਸ਼ ਤੌਰ ਤੇ ਲੁਧਿਆਣੇ ਪਹੁੰਚੇ ਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਆਮੜੇ ਸਫਾਈ ਕਰਮਚਾਰੀ ਨੂੰ ਆਉਂਦੀਆਂ ਨੇ ਕਿਤੇ ਤੇ ਆ ਕੇ ਅੱਜ ਉਹਨਾਂ ਦਾ ਗੱਲਬਾਤ ਕਰਾਂਗੇ ਤਾਂ ਅੱਜ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣੇ ਪਹੁੰਚੇ ਆ ਐਮ ਬੈਂਕੇਟੇਸ਼ ਵਿਸ਼ੇਸ਼ ਤੌਰ ਤੇ ਸਰਕਾਰ ਦੇ ਸਾਈ ਸੋ ਵੈਲਕਮ ਵੀ ਕੀਤਾ ਜਾ ਰਿਹਾ ਹੈ ਉਹਨਾਂ ਦਾ ਸੋ विशेष तौर पर अज पहली बार अज लुधियाना पंजाब पहुंचे है कितने कितने आगे दस दिए कि एम बगेटेश सफाई कर्मचारियों नैशनल कमीशन है तो गलबात करेंगे सर आज पंजाब का पहला दौरा कैसे देखते हो सफाई अभी, अभी आया मीटिंग नहीं हुआ नहीं, नहीं, कैसे, नहीं, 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 कैसे, कैसे देखते हो भाई दौरा चल रहा है पंजाब दौरा कैसे अभी में आया में ना मीटिंग के बाद आप पूछो ना क्या समस्या है इधर क्या रकमन किया था? था? नहीं मैं पहले आया फर्स्ट टाइम आया लुधियाना में मेरे को नहीं मालूम है इधर क्या क्या समस्या है अभी दो बजे मीटिंग है दो बजे मीटिंग क्यों आओ उधर मैं डायरेक्शन दे दूंगा उसके बाद ना आप इंटरव्यू ले लो ਸੋ ਮੈਂ ਅਸਦੀਕੀ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਨੈਸ਼ਨਲ ਕਮਿਸ਼ਨ ਫੋਰਸ ਵਾਈ ਕਰਨ ਤੇ ਜਿਹੜੇ ਯੂਨੀਅਨ ਮਨਿਸਟਰ ਹੈ ਅੰਮ੍ਰਿਤਪੁਰ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਹਨ ਦੱਸਦੇ ਕਿ ਲਗਾਤਾਰ ਜਿਹੜੀ ਖਾਸ ਕਰਕੇ ਲੁਧਿਆਣਾ ਮਾਂਚੈਸਟਰ ਦੀ ਕਲਕਰ ਹੈ ਹਮੇਸ਼ਾ ਹੀ ਨਗਰ ਨਿਗਮ ਦੇ ਕਰਮਚਾਰੀਆਂ ਜਾਂ ਜ਼ਿਲ੍ਹੇ ਦਾ ਮੁੱਦਾ ਹੋਵੇ ਚਾਹ ਲੁਧਿਆਣਾ ਦੇ ਨਗਰ ਨਿਗਮ ਦਾ ਮੁੱਦਾ ਹੋਵੇ ਹਮੇਸ਼ਾ ਹੀ ਸਫਾਈ ਕਰਮਚਾਰੀਆਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਲੱਗਦੇ ਕਿ ਖਾਸ ਕਰਕੇ ਦੇਖੇ ਜਾਵੇ ਉਹਨਾਂ ਦੀ ਸੈਲੀ ਲੇਟਾਂ ਦਾ ਤਨਖਾਹਾਂ ਲੇਟ ਆਣੀਆਂ ਜਾਂ ਮੈਡੀਕਲ ਦੀ ਸਹੂਲਤ ਨਹੀਂ ਮਿਲਦੀਆਂ ਸਫਾਈ ਕਰਮਚਾਰੀਆਂ ਨੂੰ ਕਿਤੇ ਆ ਕੇ ਉਹਨਾਂ ਦਾ ਸ਼ੋਸ਼ਣ ਕਿਤੇ ਜਾਂਦੀ ਵੀ ਖਬਰਾਂ ਸਾਹਮਣੇ ਆਉਂਦੀ ਸਿੱਕੇ ਤੇ ਅੱਜ ਵਿਸ਼ੇਸ਼ ਤੌਰ ਤੇ ਕੇਂਦਰੀ ਮੰਤਰੀ ਐਮ ਬੈਂਕਟੇਸ਼ ਵਿਸ਼ੇ ਤੌਰ ਤੇ ਲੁਧਿਆਣਾ ਪਹੁੰਚੇ ਤੇ ਗੱਲਬਾਤ ਕਰਨਗੇ ਆ ਗੋਈ ਵਿਸ਼ੇਸ਼ ਮੀਟਿੰਗ ਜਿਹੜੀ ਸਫਾਈ ਸੇਵਕਾਂ ਦੇ ਜਿਹੜੇ ਪ੍ਰਧਾਨਾਂ ਨੇ ਮੀਟਿੰਗ ਹੋਵੇਗੀ ਕੀ ਸਿੱਟਾ ਨਿਕਲੂਗਾ ਕਿਸ ਤਰ੍ਹਾਂ ਦੇ ਉਹ ਆਦੇਸ਼ ਜਾਰੀ ਕਰਨਗੇ ਤਾਂ ਖੈਰ ਸਮਾਂ ਦੱਸੂਗਾ ਕਮਮਨ ਬੋਬੀਨਾ ਸੰਦੀਪ ਸ਼ਰਮਾ ਜੈਨ ਸਰ ਟੀਵੀ ਲੁਧਿਆਣਾ ਕਮਮਨ ਬੋਬੀਨਾ ਸੰਦੀਪ ਸ਼ਰਮਾ ਜੈਨਫੇਰ ਟੀਵੀ ਲੁਧਿਆਣਾ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰਨ ਦਿਨਿਕ ਸਵੇਰਾ ਟੀਵੀ YouTube Facebook Instagram ਐਕਸ اور WhatsApp ਜਨਰਲ ਬੱਟ